ਲੁਧਿਆਣਾ ਦੇ ਹਲਕਾ ਆਤਮ ਨਗਰ ਤੋਂ ਸਾਬਕਾ ਵਿਧਾਇਕ ਤੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ Simarjit Bains ਦੀ ਪੋਲਿੰਗ ਬੂਥਾਂ ਤੇ ਚੱਕਰ ਲਗਾਉਂਦੇ ਸਮੇਂ ਪੁਲਿਸ ਨੇ ਪਾਇਲਟ ਜਿਪਸੀ ਰੋਕ ਲਈ, ਜਿਸ ਤੋਂ ਬਾਅਦ ਉਸ ਗੱਡੀ ਦੇ ਕਾਗਜ਼ਾਤ ਚੈੱਕ ਕੀਤੇ ਗਏ। ਇੱਥੇ ਇਹ ਵੀ ਦੱਸ ਦਈਏ ਕਿ ਹਾਈ ਸਿਕਿਉਰਿਟੀ ਨੰਬਰ ਪਲੇਟ ਨਾ ਲੱਗੀ ਹੋਣ ਦੇ ਚਲਦਿਆਂ ਪੁਲਿਸ ਨੇ ਇਸ ਗੱਡੀ ਰੋਕਿਆ ਅਤੇ ਇਸ ਗੱਡੀ ਦੇ ਕਾਗਜ਼ ਚੈੱਕ ਕਰਨ ਤੋਂ ਬਾਅਦ ਇਸ ਨੂੰ ਵਾਰਨਿੰਗ ਦੇ ਕੇ ਛੱਡ ਦਿੱਤਾ। ਉਧਰ ਸਾਬਕਾ ਵਿਧਾਇਕ ਬੈਂਸ ਨੇ ਕਿਹਾ ਕਿ ਰਾਜਾ ਵੜਿੰਗ ਦੀ ਚੜ੍ਹਤ ਨੂੰ ਵੇਖਦਿਆਂ ਸਰਕਾਰ ਬੁਖਲਾਹਟ ਵਿੱਚ ਅਤੇ ਇਸ ਦੇ ਚਲਦਿਆਂ ਉਹਨਾਂ ਦੀ ਗੱਡੀਆਂ ਰੋਕਣ, ਉਹਨਾਂ ਨੂੰ ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸੋ ਬੈਂਸ ਬਿਨਾਂ ਕਾਗਜ਼ਾਂ ਤੋਂ, ਬਿਨਾਂ ਕਿਸੇ ਡਾਕੂਮੈਂਟ ਤੋਂ ਕੋਈ ਗੱਡੀ ਨਹੀਂ ਰੱਖ ਸਕਦਾ। ਇਹ ਸਿਰਫ ਤੇ ਸਿਰਫ ਪੁਲਿਸ ਨੂੰ ਹੱਥ ਟੋਕਾ ਬਣਾ ਕੇ ਸਮੇਂ ਦੀ ਹਕੂਮਤ ਫਰਸਟ੍ਰੇਸ਼ਨ ਦੇ ਵਿੱਚੋਂ, ਹਤਾਸ਼ਪੁਣੇ ਦੇ ਵਿੱਚੋਂ ਇਹ ਕੋਝੀਆਂ ਹਰਕਤਾਂ ਤੇ ਆਏ ਹੋਏ ਆ। ਸਿਰਫ ਜਿਹੜਾ ਲੋਕਾਂ ਦਾ ਰਾਜਾ ਵੜਿੰਗ ਨੂੰ ਪਿਆਰ ਲੱਖਾਂ ਦੀ ਗਿਣਤੀ ਦੇ ਵਿੱਚ ਜਾ ਰਿਹਾ, ਉਹਨੂੰ ਦੇਖ ਕੇ ਹਤਾਸ਼ ਆ, ਨਥਿੰਗ ਐਲਸ। ਸਾਡੇ ਕੋਲੇ ਸਾਰੀਆਂ ਗੱਡੀਆਂ ਦੇ ਕਾਗਜ਼ਾਤ ਆ ਐਂਡ ਮੇਰੇ ਨਾਲ ਕੋਈ ਇੱਕ ਬੰਦਾ ਵੀ ਆਊਟਸਾਈਡਰ ਨਹੀਂ, ਸਾਰੇ ਵੋਟਰ ਹੈਗੇ।
ਕੀ ਲੱਗਦਾ ਜੀ ਜਿਸ ਤਰੀਕੇ ਦੇ ਨਾਲ ਕਾਗਜ਼ਾਂ ਦੀ ਡਿਮਾਂਡ ਕੀਤੀ ਗਈ ਗੱਡੀਆਂ ਦੀ, ਉਹਨਾਂ ਨੇ ਕਿਹਾ ਦਸਤਾ ਥੱਲੇ ਰੱਖੋ ਯਾਰ।
ਤੋਂ ਕਾਗਜ਼ ਤੁਹਾਡੇ ਸਾਹਮਣੇ ਦਿਖਾ ਦਿੱਤੇ। ਇਹ ਸਿਰਫ ਅਟੈਂਸ਼ਨ ਡਾਈਵਰਟ ਕਰਨ ਲਈ, ਸਾਡਾ ਸਮਾਂ ਵੇਸਟ ਕਰਨ ਵਾਸਤੇ ਸੱਤਾਧਾਰੀ ਲੋਕਾਂ ਦੀ ਹੱਥ ਠੋਕਾ ਬਣੀ ਪੁਲਿਸ ਇਹ ਕਰਤੂਤਾਂ ਕਰ ਰਹੀ ਆ। ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਤੁਹਾਡੇ ਜਰੀਏ ਰਿਕੁਐਸਟ ਕਰੂੰਗਾ, ਕਾਈਂਡਲੀ ਪੀਸਫੁਲ ਤਰੀਕੇ ਦੇ ਨਾਲ ਲੋਕ ਰਾਜਾ ਵੜਿੰਗ ਨੂੰ ਵੱਡੀ ਗਿਣਤੀ 'ਚ ਵੋਟ ਕਾਸਟ ਕਰ ਰਹੇ ਆ, ਇਨਸ਼ੋਰ ਕਰੋ ਕਿ ਪੁਲਿਸ ਜਿਹੜੀ ਹੱਥ ਠੋਕਾ ਬਣੀ ਉਹ ਬਣੇ ਨਾ।
ਸਰ, ਕਾਫੀ ਵੱਡੇ ਬਲ ਦੇ ਵਿੱਚ ਜਿਹੜਾ ਪੁਲਿਸ ਨੇ ਤੁਹਾਨੂੰ ਰੋਕਿਆ ਸਰ।
ਕਿਹਾ ਜਾ ਰਿਹਾ ਕਿ ਜਿੱਥੇ Simarjit Bains ਜਾਂਦੇ ਨੇ, ਉੱਥੇ ਪੋਲਿੰਗ ਬੂਥ ਤੇ ਜ਼ਿਆਦਾਤਰ ਪੁਲਿਸ ਲੱਗ ਜਾਂਦੀ ਹੈ ਕਿ ਕਿਤੇ ਕੋਈ ਗੜਬੜੀ ਨਾ ਹੋਵੇ।
ਨਹੀਂ, ਗੜਬੜੀ ਅਸੀਂ ਕਦੇ ਕਰਾਈ ਨਹੀਂ। ਅਸੀਂ ਤਾਂ ਗੜਬੜੀ ਕਰਨ ਵਾਲਿਆਂ ਦੇ ਸਖਤ ਬਰਖਲਾਫ ਹੈਗੇ ਆ। ਅਸੀਂ ਤਾਂ ਲੋਕਾਂ ਨੂੰ ਕਵਾਂਗੇ ਪੀਸਫੁਲ ਤਰੀਕੇ ਦੇ ਨਾਲ ਡੈਮੋਕ੍ਰੈਟਿਕ ਤੰਤਰ ਦੇ ਅੰਦਰ ਵੋਟ ਦਾ ਅਧਿਕਾਰ, ਆਪਣੀ ਮਰਜ਼ੀ ਨਾਲ ਜਿਹਨੂੰ ਵੋਟ ਪਾਉਣੀ ਆ, ਪਰ ਸੱਤਾਧਾਰੀ ਤੇ ਵੱਡੀਆਂ ਪਾਰਟੀਆਂ ਨੂੰ ਇਸ ਗੱਲ ਦਾ ਵੀ ਰਾਜਾ ਵੜਿੰਗ ਨੂੰ ਵੋਟ ਬਹੁਤ ਵੱਡੀ ਪੱਧਰ ਤੇ ਪੈ ਰਹੀ, ਇਸ ਲਈ ਉਹ ਡਿਸਟਰਬ ਕਰਨ ਦਾ ਯਤਨ ਕਰ ਰਹੇ ਆ।
ਤੁਸੀਂ ਅੰਦਰ ਗਏ ਸੀ ਬੂਥ ਤੇ, ਦੇਖ ਕੇ ਆਏ ਹੋ ਤੁਸੀਂ ਸਾਰਾ ਕੁਝ?
ਮੈਂ ਆਪਣੀ ਵੋਟ ਪਾ ਕੇ ਆਇਆ, ਬਿਲਕੁਲ ਸਹੀ ਆ ਜੀ ਕੰਮ।
ਜੀ।
ਸਰ, ਵੱਡੀ ਗਿਣਤੀ ਵਿੱਚ ਪੁਲਿਸ ਆਈ ਹੈ ਬਾਹਰ ਗੱਡੀ ਚੈੱਕ ਕਰਨ ਵਾਸਤੇ।
ਤੇ ਗੱਡੀ ਮੈਂ ਕਿਹਾ ਇੱਕ ਵਾਰੀ ਛੱਡ, ਪੁਲਿਸ 100 ਵਾਰੀ ਚੈੱਕ ਕਰ ਲਵੇ। ਮੇਰੇ ਕੋਲੇ ਕੋਈ ਆਊਟਸਾਈਡਰ ਨਹੀਂ, ਮੇਰੀ ਗੱਡੀ ਦੇ ਵਿੱਚ ਕੋਈ ਗੈਰ ਕਾਨੂੰਨਨ ਸਮਾਨ ਨਹੀਂਗਾ। ਸੋ ਇਹ ਤਾਂ ਸਿਰਫ ਸਾਡਾ ਟਾਈਮ ਵੇਸਟ ਕਰ ਰਹੇ ਆ।
ਠੀਕ।